ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਦੂਜਿਆਂ ਦੇ ਘਰੋਂ ਗਲਤੀ ਨਾਲ ਵੀ ਨਾ ਲਿਆਓ ਇਹ 12 ਚੀਜ਼ਾਂ। ਹਾਂਜੀ ਦੋਸਤੋ, ਦੂਜਿਆਂ ਦੇ ਘਰੋਂ ਗਲਤੀ ਨਾਲ ਵੀ ਨਾ ਲਿਆਓ ਇਹ 12 ਚੀਜ਼ਾਂ, ਨਹੀਂ ਤਾਂ ਹੋ ਜਾਓਗੇ ਕੰਗਾਲ। ਇੱਕ ਹੱਸਦੇ ਖੇਡਦੇ ਪਰਿਵਾਰ ਦੀ ਚਾਹਤ ਸਾਰਿਆਂ ਨੂੰ ਹੁੰਦੀ ਹੈ। ਪਰਿਵਾਰ ਦੀ ਖੁਸ਼ੀ ਦਾ ਮਾਹੌਲ ਬਣਿਆ ਰਹੇ, ਇਸ ਲਈ ਅਸੀਂ ਲੱਖਾਂ ਉਪਾਅ ਕਰਦੇ ਹਾਂ, ਪਰ ਕਈ ਵਾਰੀ ਅਣਜਾਣੇ ਵਿੱਚ ਕੀਤੀਆਂ ਗਈਆਂ ਗਲਤੀਆਂ ਪਰਿਵਾਰ ਦੀਆਂ ਖੁਸ਼ੀਆਂ ਨੂੰ ਤਬਾਹ ਕਰ ਦਿੰਦੀਆਂ ਹਨ। ਅਸਲ 'ਚ ਜਾਣੇ ਅਣਜਾਣੇ ਅਸੀਂ ਕੁਝ ਅਜਿਹਾ ਕੰਮ ਕਰ ਜਾਂਦੇ ਹਾਂ ਜੋ ਵਾਸਤੂ ਦੇ ਅਨੁਸਾਰ ਗਲਤ ਹੁੰਦਾ ਹੈ ਤੇ ਜਿਸ ਦਾ ਮਾੜਾ ਪ੍ਰਭਾਵ ਹੱਸਦੇ ਖੇਡਦੇ ਪਰਿਵਾਰ ਨੂੰ ਝੱਲਣਾ ਪੈ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਸਾਡੇ ਘਰ ਦੀਆਂ ਰੱਖੀਆਂ ਚੀਜ਼ਾਂ ਸਾਡੇ ਜੀਵਨ ਤੇ ਡੂੰਘਾ ਅਸਰ ਪਾਉਂਦੀਆਂ ਨੇ। ਕੁਝ ਚੀਜ਼ਾਂ ਸਕਾਰਾਤਮਕ ਊਰਜਾ ਦਾ ਸੰਚਾਰ ਕਰਦੀਆਂ ਨੇ ਤੇ ਕੁਝ ਚੀਜ਼ਾਂ ਨਕਾਰਾਤਮਕ ਊਰਜਾ ਦਾ ਸੰਚਾਰ ਕਰਦੀਆਂ ਨੇ। ਅੱਜ ਅਸੀਂ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਦੂਜਿਆਂ ਦੇ ਘਰੋਂ ਲੈਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਨਕਾਰਾਤਮਕ ਊਰਜਾ ਦਾ ਸਰੋਤ ਬਣ ਜਾਂਦੀਆਂ ਹਨ। ਅਜਿਹਾ ਕਰਨ ਨਾਲ ਵਾਸਤੂ ਦੋਸ਼ ਲੱਗ ਸਕਦਾ ਹੈ, ਜਿਸ ਦਾ ਅਸਰ ਸਾਡੇ ਪਰਿਵਾਰ ਵਾਲਿਆਂ ਤੇ ਪੈਂਦਾ ਹੈ। ਤਾਂ ਆਓ ਜਾਣਦੇ ਹਾਂ ਕਿਹੜੀਆਂ ਉਹ ਚੀਜ਼ਾਂ ਹਨ ਜੋ ਦੂਸਰੇ ਘਰੋਂ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ, ਤਾਂ ਆਪਣੀ ਇਸ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਨੰਬਰ 1 ਦੇ ਉੱਪਰ ਦੋਸਤੋ, ਚੱਪਲ। ਹਰ ਵਸਤੂ ਨਾਲ ਇੱਕ ਨਿਸ਼ਚਿਤ ਪ੍ਰਕਾਰ ਦੀ ਊਰਜਾ ਜੁੜੀ ਹੁੰਦੀ ਹੈ। ਜਦੋਂ ਅਸੀਂ ਕਿਸੇ ਹੋਰ ਵਿਅਕਤੀ ਦੀ ਚੱਪਲ ਲੈਂਦੇ ਹਾਂ ਤਾਂ ਉਸ ਵਸਤੂ ਤੇ ਉਸ ਵਿਅਕਤੀ ਦੀ ਊਰਜਾ ਦਾ ਪ੍ਰਭਾਵ ਰਹਿੰਦਾ ਹੈ, ਜੋ ਸਾਡੇ ਲਈ ਹਾਨੀਕਾਰਕ ਹੋ ਸਕਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਦੂਜਿਆਂ ਦੇ ਘਰੋਂ ਚੱਪਲ ਲਿਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਦਾ ਕਾਰਨ ਇਹ ਹੈ ਕਿ ਚੱਪਲ ਸਾਡੇ ਪੈਰਾਂ ਦੀ ਧੂੜ ਮਿੱਟੀ ਤੇ ਨਕਾਰਾਤਮਕ ਊਰਜਾ ਨੂੰ ਜਮ੍ਹਾਂ ਕਰ ਲੈਂਦੀ ਹੈ। ਜਦੋਂ ਅਸੀਂ ਕਿਸੇ ਹੋਰ ਵਿਅਕਤੀ ਦੀ ਚੱਪਲ ਆਪਣੇ ਘਰ ਲਿਆਉਂਦੇ ਹਾਂ ਤਾਂ ਇਹ ਨਕਾਰਾਤਮਕ ਊਰਜਾ ਸਾਡੇ ਘਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਤੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਪੈਦਾ ਕਰ ਦਿੰਦੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਇਸ ਨਾਲ ਸ਼ਨੀ ਦੋਸ਼ ਲੱਗਦਾ ਹੈ। ਕਦੇ-ਕਦੇ ਚੱਪਲ 'ਚ ਅਸ਼ੁਭ ਸ਼ਕਤੀਆਂ ਦਾ ਵੀ ਸੰਚਾਰ ਹੋ ਜਾਂਦਾ ਹੈ, ਜੋ ਸਾਡੇ ਘਰ ਦੇ ਵਿੱਚ ਕਲੇਸ਼, ਬਿਮਾਰੀ ਤੇ ਆਰਥਿਕ ਸਮੱਸਿਆ ਪੈਦਾ ਕਰ ਦਿੰਦੀਆਂ ਹਨ।
ਨੰਬਰ 2 ਦੇ ਉੱਪਰ ਦੋਸਤੋ, ਪਰਸ ਜਾਂ ਪੈਸਾ। ਦੋਸਤੋ, ਕਦੇ ਵੀ ਦੂਜਿਆਂ ਦਾ ਪਰਸ ਜਾਂ ਉਹਨਾਂ ਦੇ ਪੈਸੇ ਆਪਣੇ ਘਰ ਦੇ ਵਿੱਚ ਨਾ ਰੱਖੋ। ਅਜਿਹਾ ਕਰਨ ਨਾਲ ਆਰਥਿਕ ਸੰਕਟ ਤੇ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਜੋਤਿਸ਼ ਅਨੁਸਾਰ ਇਹ ਨਾ ਸਿਰਫ ਧਨ ਹਾਨੀ ਦਾ ਕਾਰਨ ਬਣਦਾ ਹੈ, ਸਗੋਂ ਘਰ 'ਚ ਪੈਸਿਆਂ ਨਾਲ ਜੁੜੀਆਂ ਸਮੱਸਿਆਵਾਂ ਵੀ ਪੈਦਾ ਹੋ ਸਕਦੀਆਂ ਨੇ। ਨੰਬਰ 3 ਦੇ ਉੱਪਰ ਦੋਸਤੋ, ਕੱਪੜੇ। ਦੂਜਿਆਂ ਦੇ ਕੱਪੜਿਆਂ ਨੂੰ ਘਰ 'ਚ ਰੱਖਣ ਨਾਲ ਤੁਹਾਡੇ ਜੀਵਨ ਵਿੱਚ ਪਰੇਸ਼ਾਨੀਆਂ ਆ ਜਾਂਦੀਆਂ ਹਨ। ਇਹਨਾਂ ਕੱਪੜਿਆਂ 'ਚ ਉਹਨਾਂ ਦੇ ਬੁਰੇ ਪ੍ਰਭਾਵ ਹੋ ਸਕਦੇ ਨੇ। ਇਹ ਤੁਹਾਡੀ ਸਿਹਤ, ਖੁਸ਼ੀਆਂ ਤੇ ਵੀ ਨੁਕਸਾਨ ਸਿੱਧ ਹੋ ਸਕਦੇ ਨੇ। ਨੰਬਰ 4, ਪੁਰਾਣਾ ਫਰਨੀਚਰ। ਫਰਨੀਚਰ ਸਿਰਫ ਆਰਾਮ ਨਾਲ ਨਹੀਂ, ਸਗੋਂ ਘਰ ਦੇ ਮਾਹੌਲ ਨੂੰ ਸੰਤੁਲਿਤ ਰੱਖਣ ਲਈ ਵੀ ਮਹੱਤਵਪੂਰਨ ਹੁੰਦਾ ਹੈ। ਜੇਕਰ ਤੁਸੀਂ ਦੂਜਿਆਂ ਦਾ ਪੁਰਾਣਾ ਫਰਨੀਚਰ ਆਪਣੇ ਘਰ ਵਿੱਚ ਲਿਆਉਂਦੇ ਹੋ, ਤਾਂ ਉਸ ਨਾਲ ਉਸ ਘਰ ਦੀ ਸਾਰੀ ਨਕਾਰਾਤਮਕ ਊਰਜਾ ਵੀ ਨਾਲ ਹੀ ਲੈ ਆਉਂਦੇ ਹੋ। ਵਾਸਤੂ ਅਨੁਸਾਰ ਪੁਰਾਣਾ ਫਰਨੀਚਰ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦਾ ਹੈ। ਨਾ ਸਿਰਫ ਇਹ ਦਰਿੱਦਰਤਾ ਲਿਆਉਂਦਾ ਹੈ, ਸਗੋਂ ਇਹ ਤੁਹਾਡੇ ਪਰਿਵਾਰ ਦੇ ਖੁਸ਼ਹਾਲ ਮਾਹੌਲ ਨੂੰ ਵੀ ਵਿਗਾੜ ਸਕਦਾ ਹੈ। ਤਾਂ ਅਗਲੀ ਵਾਰ ਜਦੋਂ ਤੁਸੀਂ ਕਿਸੇ ਦਾ ਪੁਰਾਣਾ ਫਰਨੀਚਰ ਆਪਣੇ ਘਰ ਲਿਆਓ, ਤਾਂ ਥੋੜ੍ਹਾ ਸੋਚਿਓ ਕਿ ਇਸ ਨਾਲ ਤੁਹਾਡੇ ਘਰ ਦੀ ਸੁੱਖ ਸ਼ਾਂਤੀ ਬਣੀ ਰਹੇਗੀ। ਜੇਕਰ ਫਿਰ ਵੀ ਤੁਸੀਂ ਕਿਸੇ ਹਾਲਾਤ 'ਚ ਪੁਰਾਣਾ ਫਰਨੀਚਰ ਲਿਆਉਣਾ ਪਵੇ ਤੁਹਾਨੂੰ, ਤਾਂ ਉਸ ਨੂੰ ਠੀਕ ਕਰਵਾ ਕੇ ਨਵਾਂ ਰੂਪ ਦਿਓ। ਨੰਬਰ 5, ਟੁੱਟਿਆ ਸਮਾਨ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਕਿਸੇ ਦੂਜੇ ਦਾ ਟੁੱਟਿਆ ਹੋਇਆ ਸਮਾਨ ਤੁਸੀਂ ਲੈ ਕੇ ਆਉਂਦੇ ਹੋ, ਤਾਂ ਇਸ ਨਾਲ ਵਾਸਤੂ ਦੋਸ਼ ਲੱਗ ਜਾਂਦਾ ਹੈ। ਟੁੱਟਿਆ ਹੋਇਆ ਸਮਾਨ ਨਕਾਰਾਤਮਕ ਊਰਜਾ ਦਾ ਪ੍ਰਤੀਕ ਹੁੰਦਾ ਹੈ ਤੇ ਇਹ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਫੈਲਾ ਸਕਦਾ ਹੈ। ਇਸ ਲਈ ਦੂਜੇ ਇਨਸਾਨ ਦੇ ਟੁੱਟੇ ਹੋਏ ਸਮਾਨ ਨੂੰ ਆਪਣੇ ਘਰ ਲਿਆਉਣ ਤੋਂ ਬਚਣਾ ਚਾਹੀਦਾ ਹੈ। ਨੰਬਰ 6, ਛਤਰੀ। ਛਤਰੀ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਅਸੀਂ ਕਿਸੇ ਨਾਲ ਕਿਸੇ ਦੇ ਘਰੋਂ ਲਿਆ ਰਹੇ ਹਾਂ, ਤਾਂ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਅਨੁਸਾਰ ਸਾਨੂੰ ਕਿਸੇ ਘਰੋਂ ਛਤਰੀ ਨਹੀਂ ਲੈ ਕੇ ਆਉਣੀ ਚਾਹੀਦੀ। ਦੂਜਿਆਂ ਦੀ ਛਤਰੀ ਇਸਤੇਮਾਲ ਕਰਨ ਨਾਲ ਇਹ ਗ੍ਰਹਿਾਂ ਤੇ ਤਾਰਿਆਂ ਦੇ ਸਮੀਕਰਨ ਤੇ ਅਸਰ ਪਾ ਸਕਦੀ ਹੈ। ਜੋਤਿਸ਼ ਅਨੁਸਾਰ ਜੇਕਰ ਤੁਹਾਨੂੰ ਕਿਸੇ ਕਾਰਨ ਦੂਜਿਆਂ ਦੇ ਘਰੋਂ ਛਤਰੀ ਲੈ ਕੇ ਆਉਣੀ ਪੈ ਵੀ ਜਾਵੇ, ਤਾਂ ਇਸ ਨੂੰ ਘਰ ਦੇ ਅੰਦਰ ਨਾ ਰੱਖੋ ਤੇ ਵਰਤਣ ਤੋਂ ਤੁਰੰਤ ਬਾਅਦ ਵਾਪਸ ਕਰ ਦਿਓ। ਇਹ ਤੁਹਾਡੇ ਜੀਵਨ ਦੀ ਸੁੱਖ ਸ਼ਾਂਤੀ ਦੇ ਵਿੱਚ ਵਿਘਨ ਪਾ ਸਕਦੀ ਹੈ। ਨੰਬਰ 7 ਦੇ ਉੱਪਰ ਦੋਸਤੋ, ਲੋਹੇ ਦਾ ਸਮਾਨ। ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਲੋਹੇ ਨੂੰ ਸ਼ਨੀਦੇਵ ਨਾਲ ਜੋੜਿਆ ਜਾਂਦਾ ਹੈ। ਇਸ ਲਈ ਕਦੇ ਵੀ ਕਿਸੇ ਦੇ ਘਰੋਂ ਲੋਹੇ ਦਾ ਸਮਾਨ ਜਾਂ ਬਰਤਨ ਲੈ ਕੇ ਨਾ ਆਓ। ਅਜਿਹਾ ਕਰਨ ਨਾਲ ਘਰ ਦੇ ਵਿੱਚ ਵਾਸਤੂ ਦੋਸ਼ ਲੱਗ ਜਾਂਦਾ ਹੈ। ਸਾਨੂੰ ਕਦੇ ਵੀ ਕੜਾਹੀ ਜਾਂ ਫਿਰ ਲੋਹੇ ਦਾ ਕੋਈ ਹੋਰ ਸਮਾਨ ਕਿਸੇ ਦੇ ਘਰੋਂ ਕਦੇ ਵੀ ਨਹੀਂ ਲੈ ਕੇ ਆਉਣਾ ਚਾਹੀਦਾ।
ਨੰਬਰ 8, ਪਾਣੀ ਨਾਲ ਭਰੀ ਹੋਈ ਗੜਵੀ। ਕਈ ਵਾਰ ਅਸੀਂ ਕਿਸੇ ਦੇ ਘਰੋਂ ਪਾਣੀ ਨਾਲ ਭਰੀ ਹੋਈ ਗੜਵੀ ਜਾਂ ਗਲਾਸ, ਵਾਟਰ ਕੂਲਰ ਵਰਗੀਆਂ ਚੀਜ਼ਾਂ ਨੂੰ ਆਪਣੇ ਘਰ ਲੈ ਆਉਂਦੇ ਹਾਂ, ਜੋ ਕਿ ਗਲਤ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਜੀਵਨ ਦੇ ਵਿੱਚ ਸਮੱਸਿਆ ਤੇ ਰੋਗਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 9, ਨਮਕ। ਜੋਤਿਸ਼ ਸ਼ਾਸਤਰ ਅਨੁਸਾਰ ਨਮਕ ਦਾ ਸੰਬੰਧ ਸ਼ਨੀ ਗ੍ਰਹਿ ਦੇ ਨਾਲ ਹੈ। ਵਾਸਤੂ ਸ਼ਾਸਤਰ ਦੇ ਜਾਣਕਾਰ ਦੱਸਦੇ ਹਨ ਕਿ ਨਮਕ ਨੂੰ ਕਦੇ ਮੁਫਤ ਦੇ ਵਿੱਚ ਨਹੀਂ ਲੈ ਕੇ ਆਉਣਾ ਚਾਹੀਦਾ। ਅਸਲ 'ਚ ਮੁਫਤ 'ਚ ਨਮਕ ਲੈਣ ਨਾਲ ਕਰਜ਼ ਦੀ ਸਮੱਸਿਆ ਪੈਦਾ ਹੁੰਦੀ ਹੈ। ਹਾਲਾਂਕਿ ਜੇਕਰ ਕਿਸੇ ਕਾਰਨ ਮੁਫਤ 'ਚ ਨਮਕ ਲੈਣਾ ਪੈ ਜਾਵੇ ਤਾਂ ਉਸ ਦੇ ਬਦਲੇ ਕੁਝ ਦੇਣਾ ਸਹੀ ਹੁੰਦਾ ਹੈ। ਨੰਬਰ 10, ਸਰ੍ਹੋਂ ਦਾ ਤੇਲ। ਦੋਸਤੋ, ਸਰ੍ਹੋਂ ਦੇ ਤੇਲ ਦਾ ਸੰਬੰਧ ਸ਼ਨੀ ਮਹਾਰਾਜ ਜੀ ਨਾਲ ਹੈ। ਇਸ ਤੋਂ ਇਲਾਵਾ ਇਹ ਸੁੱਖ ਖੁਸ਼ਹਾਲੀ ਨਾਲ ਵੀ ਜੁੜਿਆ ਹੁੰਦਾ ਹੈ। ਅਜਿਹੇ 'ਚ ਸਰ੍ਹੋਂ ਦੇ ਤੇਲ ਨੂੰ ਮੁਫਤ 'ਚ ਲੈਣਾ ਆਰਥਿਕ ਨੁਕਸਾਨ ਦਾ ਕਾਰਨ ਬਣ ਜਾਂਦਾ ਹੈ। ਸਰ੍ਹੋਂ ਦਾ ਤੇਲ ਜਦੋਂ ਮੁਫਤ 'ਚ ਲਿਆ ਜਾਂਦਾ ਹੈ ਤਾਂ ਨਕਾਰਾਤਮਕ ਊਰਜਾ ਦਾ ਪ੍ਰਭਾਵ ਵਧਣ ਲੱਗ ਜਾਂਦਾ ਹੈ। ਨੰਬਰ 11, ਸੂਈ। ਜੋਤਿਸ਼ ਸ਼ਾਸਤਰ ਦੀ ਮਾਨਤਾ ਅਨੁਸਾਰ ਕੱਪੜੇ ਸਿਉਣ ਵਾਲੀ ਸੂਈ ਮੁਫਤ ਦੇ ਵਿੱਚ ਨਹੀਂ ਲੈਣੀ ਚਾਹੀਦੀ। ਇਸ ਦੇ ਨਾਲ ਹੀ ਮੁਫਤ 'ਚ ਲੈ ਕੇ ਇਸ ਦਾ ਇਸਤੇਮਾਲ ਵੀ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨਾ ਨਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ। ਇੰਨਾ ਹੀ ਨਹੀਂ, ਇਹ ਵੀ ਕਿਹਾ ਜਾਂਦਾ ਹੈ ਕਿ ਮੁਫਤ 'ਚ ਸੂਈ ਲੈਣ ਨਾਲ ਘਰ ਦੀ ਸੁੱਖ ਸ਼ਾਂਤੀ ਦੇ ਵਿੱਚ ਅੜਿੱਕਾ ਪੈਦਾ ਹੁੰਦਾ ਹੈ। ਨੰਬਰ 12, ਖਾਲੀ ਭਾਂਡਾ। ਦੋਸਤੋ, ਖਾਲੀ ਬਰਤਨ ਜਿਵੇਂ ਕਿ ਥਾਲੀ, ਕਟੋਰੀ, ਗਲਾਸ ਕਿਸੇ ਦੇ ਘਰੋਂ ਕਦੇ ਵੀ ਨਹੀਂ ਲੈ ਕੇ ਆਉਣਾ ਚਾਹੀਦਾ। ਇਸ ਨੂੰ ਬਰਤਨ ਦੀ ਕਮੀ ਜਾਂ ਕਿਸੇ ਤਰ੍ਹਾਂ ਦੇ ਮੰਦੇ ਭਾਗਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਘਰ ਦਾ ਖਾਲੀ ਬਰਤਨ ਲਿਆਉਣ ਨਾਲ ਘਰ ਦੇ ਵਿੱਚ ਦਰਿੱਦਰਤਾ ਆ ਸਕਦੀ ਹੈ ਤੇ ਪਰਿਵਾਰ ਦੀ ਖੁਸ਼ਹਾਲੀ ਦੇ ਵਿੱਚ ਕਮੀ ਆਉਂਦੀ ਹੈ। ਦੋਸਤੋ, ਸਾਡੇ ਵੱਲੋਂ ਦਿੱਤੀ ਜਾਣਕਾਰੀ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।